ਖਿਰਦਾਰ ਜਿਹੜਾ ਹੁਕਮ ਸਿੰਘ ਤੁਨੂ ਜ਼ਿਲਦਾਰ ਵੀ ਸਣ ਅੱਛਾ ਉਹ ਤਿੰਨ ਚਾਰ ਪਿੰਡ ਦੇ ਮਾਲਕ ਵੀ ਆਣ ਸਹੀ ਤਸਵੀਰ ਦੀ ਪਾਰਪੁਰ ਜਿਹੜਾ ਚੌਥੇ ਹਿੱਸੇ ਦੀ ਉਹ ਮਾਲਕ ਨੇ ਥਾਣਾ ਤਸਵੀਰ ਉਹਦੇ ਰਕ ਵਿੱਚ ਆ ਸੁੱਕ ਰਕ ਵਿੱਚ ਆ ਜਿਹੜਾ ਮਸਜਿਦ ਪਹਿਲੇ ਸਰਦਾਰ ਸਾਹਿਬ ਨੇ ਮਸਜਿਦ ਬਣਾਈ ਸੀ ਅੱਛਾ ਕੋਈ ਲੁਵਾਈ ਉਹਨੇ ਬਾਅਦ ਚਾਦਾ ਇਬਾਦਗਾਹ ਬਣਾਈ ਪਹਿਲੇ ਮਸਜਿਦ ਮਾਈ ਕੋਈ ਲੁਵਾਈ ਮੁਸਲਮਾਨਾਂ ਨੇ ਜਾਸ ਮਕਸਦ ਬੰਦ ਬਸ ਇੱਥੇ ਪਾਣੀ ਦਾ ਬੰਦ ਬਣਾਉ ਨੂੰ ਧਰਮ ਸਾਲ ਬਣਾਇਆ ਬਾਅਦ ਚਾਦਾ ਘਰ ਬਣਾਇਆ ਸਰਦਾਰ ਹੁਕਮ ਸਿੰਘ ਨੇ ਇਥੇ ਸਕੂਲ ਬਣਵਾਇਆ ਅੱਛਾ ਇਹ ਪ੍ਰਾਇਮਰੀ ਸਕੂਲ ਸੀ ਇੰਦੇ ਵਿੱਚ ਮੈਂ ਵੀ ਉੱਥੇ ਪੰਜ ਮਾਤਾ ਪੜੀਆਂ ਨੇ ਅੱਛਾ ਮੇਰੇ ਬੇਟੇ ਵੀ ਉੱਥੇ ਪੜ੍ਹੇ ਨੇ ਮੇਰੇ ਪੋਤਰੇ ਵੀ ਉੱਥੇ ਪੜ੍ਹਦੇ ਨੇ ਠੀਕ ਇਹ ਇੱਕ ਦੌਰ ਦਾ ਸਕੂਲ ਹੈ ਐਨਸਨ ਅੱਛਾ ਸੀ ਉਹਨਾਂ ਲੋਕਾਂ ਦਾ ਕੋਈ ਉਹਨਾਂ ਨੂੰ ਕਿਸੇ ਕੋਲ ਨਹੀਂ ਸੁਣਿਆ ਕੋਈ ਉਹਨਾਂ ਬਾਤ ਸੁਣੋ ਕੀ ਕੀ ਹੈ ਸਹੀ ਅਗਰ ਕੋਈ ਸੇ ਚੀਜ਼ ਤੇ ਝਗੜਾ ਹੋ ਜਾਂਦਾ ਸੀ ਉਹ ਸਰਦਾਰ ਹੁਕਮ ਸਿੰਘ ਮੁਸਲਮਾਨ ਦੇ ਆਕੇ ਫੈਸਲਾ ਦਿੰਦਾ ਸੀ ਜੀ ਫੈਸਲਾ ਹੱਕ ਸੱਚ ਦਾ ਕਰਦੇ ਸੀ ਜਿੰਨੀ ਜੋ ਹੋਏ ਹਾਂਜੀ ਵੰਟੂ ਬਾਅਦ ਇਹ ਕარი ਕਰਨ ਤੋਂ ਬਾਅਦ ਅੱਛਾ ਉਹ ਮੈਂ ਛੋਟਾ ਜਿਹਾ ਜੀ ਆਇਆ ਸਹੀ ਔਰ ਤੋਂ ਬਾਅਦ ਇਹ ਕਰੀਓ ਠੀਕ ਹੈ ਤੇ ਨਾਲ ਔਰਤਾਂ ਵੀ ਸੁਣਨਾਂ ਦੀਆਂ ਅੱਛਾ ਇੱਕ ਹੋਰ ਤੋਂ ਕਿ ਉਹ ਸਾਡੇ ਬਜ਼ੁਰਗ ਟੁਰ ਗਏ ਹਾਂਜੀ ਮੇਰੇ ਬਜ਼ੁਰਗ ਦਾ ਨਾਮ ਲਿਆ ਤੋਂ ਨਾ ਖੜੀ ਅੱਲਾ ਨੇ ਪਿਆਰੇ ਕੋਲ ਨਾ ਖੜੀ ਉਹਨਾਂ ਦੇ ਬੇਟਾ ਬੂਟਾ ਮੈਂ ਛੋਟਾ ਜਿਹਾ ਸੀ ਉਹ ਮੁਲਕ ਦਾ ਸਾਹ ਮੈਂ ਨਹੀਂ ਮੈਂ ਤੁਹਾਨੂੰ ਮੇਰੇ ਜੀ ਸਹੀ ਦਾਦੇ ਕਰਦੇ ਤੁਸੀਂ ਜਿੰਦੀ ਬੱਚੇ ਜਵਾਨ ਹੋ ਜਾਂਦੇ ਤੁਸੀਂ ਜ਼ਹਿਲਦਾਰ ਸਾਹਿਬ ਖੁਦ ਆ ਜਾਂਦੇ ਤੁਸੀਂ ਸਾਰਾ ਖਰਚਾ ਦਿੰਦੇ ਸਨ ਜੀ ਸ਼ਾਦੀ ਕਰੋ ਮੁਸਲਮਾਨਾਂ ਦੀ ਸਹੀ ਫਿਰ ਰੋਟੀ ਟੁਕਰ ਵੀ ਦੇਣੀ ਉਸ ਵਕਤ ਗੋੜੀਆਂ ਤੇ ਜੰਜਾਂ ਆਉਂਦੇ ਤੁਹਾਨੂੰ ਪੱਠੇ ਪੁੱਠੇ ਵੀ ਆਪ ਜਿਹਨਾਂ ਸਾਰਾ ਕੁਝ ਦੇਣਾ ਮੁਸਲਮਾਨਾਂ ਨੂੰ ਰਾਸ਼ਨ ਦਿੰਦੇ ਸਨ ਅੱਛਾ ਵੀ ਰੋਜ਼ੇ ਰੱਖੋ ਸਾਰਾ ਕੁਝ ਦਿੰਦੇ ਦੁੱਧ ਵੀ ਦੇਣਾ ਸਾਰਾ ਕੁਝ ਦਿੰਦੇ ਸਨ ਸਹੀ ਹਾਂਜੀ ਸਲਾਮ ਵਾਲੇਕੁਮ ਸ਼ਾਸਤਰੀਆ ਕਾਲ ਨਮਸਤੇ ਜੀ ਵੇ ਸੰਜੇ ਪੰਜਾਬ ਦੇ ਸ਼ੋ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਹੋਈ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਪਾਕਪਤਨ ਤੇ ਜ਼ਿਲ੍ਹਾ ਉਕਾੜਾ ਦੇ ਦਰਮਿਆਨ ਦੇ ਵਿੱਚ ਵਸੇ ਪਿੰਡ ਸੁਖਪੁਰ ਠਾਕਰ ਸਿੰਘ ਵਾਲਾ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ ਪਿੰਡ ਸੁਖਪੁਰ ਜੋ ਕਿ ਜ਼ਿਲ੍ਹਾ ਪਾਕਪਤਨ ਤੋਂ 35 ਤੇ ਜ਼ਿਲ੍ਹਾ ਉਕਾੜਾ ਤੋਂ 40 ਮੀਲ ਦੇ ਪੰਤੇ ਹੈ ਤੇ ਇਸ ਪਿੰਡ ਦੇ ਨਾਲ-ਨਾਲ ਪਿੰਡ ਲੱਗਦੇ ਨੇ ਕਰੀਆਲਾ ਫੁੱਲੜਵਾਨ ਕੱਚਾ ਪੱਕਾ ਸ਼ਾਇਕਾ ਰਾਜਪੁਰਾ ਤੇ ਪਿੰਡ ਵਿੜਦਿਆਂ ਹੀ ਸਾਨੂੰ ਦੇਖਣ ਨੂੰ ਮਿਲਦੀ ਹੈ 47 ਦੀ ਵੰਡ ਤੋਂ ਪਹਿਲਾਂ ਦੀ ਇਸ ਪਿੰਡ ਦੇ ਜ਼ਗੀਰਦਾਰ ਸਾਰ ਹੁਕਮ ਸਿੰਘ ਜੀ ਦਾ ਬਨਾਇਆ ਹੋਇਆ ਡੇਰਾ ਇੱਥੇ ਇੱਕ ਦਰਵਾਜ਼ਾ ਵੀ ਆਪਣੀ ਅਸਲ ਹਾਲਤ ਚ ਮੌਜੂਦ ਹੈ ਜੋ ਤੁਸੀਂ ਦੇਖ ਸਕਦੇ ਜੀ ਇੰਨੇ ਵਰਿਆਂ ਬਾਅਦ ਅੱਜ ਵੀ ਇਹ ਦਰਵਾਜ਼ਾ ਆਪਣੀ ਅਸਲ ਤੇ ਉਹੀ ਹਾਲਤ ਵਿੱਚ ਮੌਜੂਦ ਹੈ ਇਸ ਜਗ੍ਹਾ ਦੀ ਤੁਸੀਂ ਛੱਤ ਵੀ ਦੇਖ ਸਕਦੇ ਜੀ ਇਹ ਛੱਤ ਵੀ ਉਹੀ ਪੁਰਾਣੀ ਛੱਤ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਕਾਇਮ ਦਾਇਨਾ ਹੈ। ਮੇਰੇ ਬੱਬੇ ਜੀ ਕਿਹਦਾ ਕਮਰਾ ਹੁੰਦਾ ਸੀ ਇਹ ਜੀ ਕਰਨ ਰਜਿੰਦਰ ਸਿੰਘ ਟੋਕੜਾ ਦਾ ਕਮਰਾ ਸਰਦਾਰ ਰੁਕਮ ਸਿੰਘ ਦੇ بیٹے ਦਾ। ਅੱਛਾ ਇਹ ਜੀ ਕਰਨ ਸਾਹਿਬ ਖੁਦ ਬੰਦ ਕਰ ਸਕਦੇ। ਸਹੀ ਮਤਲਬ ਇਹ ਬੱਬੇ ਜੀ ਜਿਹੜੀਆਂ ਬਾਰੀਆਂ ਪੁਰੀਆਂ ਤੇ ਸਾਰੀਆਂ ਉਵੇਂ ਹੀ ਬਨੀਆਂ ਹੋਈਆਂ ਨੇ। ਜੀ ਉਹੀ ਉਹਨਾਂ ਦੌਰ ਦੇ ਪਾਈਆਂ ਜੀ। ਠੀਕ ਸਭ ਜਿਹੜੀ ਇੱਥੇ ਚੋਲ ਸਾਹਿਬ ਨੇ ਤਬਦੀਲ ਕਰਾਈ। ਠੀਕ ਪਹਿਲਾਂ ਇੱਥੇ ਸਿਰਕੀਆਂ ਸੈਂਟਰੀਆਂ ਬਾਲੇ ਉਹ ਕਿਹਦੀ ਹੈ ਧਾਰਮਿਕ ਪਿੰਡ ਇਹ ਹੈ ਪਿੰਡ ਦੀ ਪਹਿਲੀ ਔ ਮਸਜਿਦ ਜਿਹੜੀ ਇਹ ਪਿੰਡ ਵਸਣ ਲੱਗੇ ਸਭ ਤੋਂ ਪਹਿਲੀ ਮਸਜਿਦ ਬਣਾਈ ਗਈ ਜੋ ਕਿ ਇਸ ਪਿੰਡ ਦੇ ਵਸਾਣ ਵਾਲੇ ਜ਼ਗੀਰਦਾਰ ਸਰਦਾਰ ਹੁਕਮ ਸਿੰਘ ਜੀ ਨੇ ਬਣਵਾਈ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਪਿੰਡ ਵਿੱਚ ਇਹ ਮਸਜਿਦ ਬਣਾਈ ਤੇ ਇਸ ਮਸਜਿਦ ਦੇ ਅੰਦਰ ਹੀ ਇਸ ਮਸਜਿਦ ਦੇ ਪਹਿਲੇ ਉਸ ਟਾਈਮ ਦੇ ਇਮਾਮ ਸਾਹਿਬ ਦੀ ਕਬਰ ਵੀ ਮੌਜੂਦ ਹੈ। ਤੇ ਸਰਦਾਰ ਸਾਹਿਬ ਨੇ ਸਭ ਤੋਂ ਪਹਿਲੇ ਇਸ ਪਿੰਡ ਵਿੱਚ ਇਹ ਮਸਜਿਦ ਬਣਾਈ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਤੇ ਆਪਣਾ ਡੇਰਾ ਬਣਾਇਆ। ਤੇ ਮਸਜਿਦ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ ਜੋ ਕਿ ਹੁਣ ਨਹੀਂ ਰਿਹਾ ਇਸ ਜਗ੍ਹਾ ਤੇ ਪਹਿਲਾ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ ਇਹ ਹੈ ਉਹ ਸਕੂਲ ਜਿਹੜਾ ਇਸ ਪਿੰਡ ਦੇ ਸਰਦਾਰ ਹੁਕਮ ਸਿੰਘ ਜੀ ਨੇ ਵੰਡ ਤੋਂ ਪਹਿਲਾਂ ਹੀ ਬਣਾਇਆ ਸੀ ਅੱਜ ਵੀ ਇਹ ਸਕੂਲ ਉੱਥੇ ਹੀ ਮੌਜੂਦ ਹੈ ਸਕੂਲ ਟਾ ਕੇ ਦੁਬਾਰਾ ਜ਼ਰੂਰ ਤਿਆਰ ਕੀਤਾ ਗਿਆ ਹੈ ਲੇਕਿਨ ਇਸ ਸਕੂਲ ਦੀਆਂ ਦੋ ਕਲਾਸਾਂ ਅੱਜ ਵੀ ਪੁਰਾਨੀਆਂ ਨੇ ਤੇ ਆਪਣੀ ਅਸਰ ਹਾਲਤ ਚ ਮੌਜੂਦ ਨੇ ਤੇ ਇਸ ਸਕੂਲ ਚ ਇੱਕ ਇਹਦਰਤ ਹੈ ਜਿੱਥੇ ਕੇ ਵੰਡ ਤੋਂ ਪਹਿਲਾਂ ਇਹਦੀ ਛਾਂ ਥੱਲੇ ਸਿੱਖ ਸਰਦਾਰ ਤੇ ਮੁਸਲਮਾਨ ਪਰਦੇਸੀ ਤੇ ਸਕੂਲ ਦੇ ਬਿਲਕੁਲ ਨਾਲ ਹੀ ਸਾਨੂੰ ਬਾਹਰ ਵਾਲੀ ਸਾਈਡ ਤੇ ਇੱਕ ਖੂਬੀ ਦੇਖਣ ਨੂੰ ਮਿਲਦਾ ਹੈ ਜਿੰਦੇ ਵਿੱਚ ਸਾਨੂੰ ਪੁਰਾਣਾ ਛੋਟੀ ਇੱਟ ਦਾ ਕੰਮ ਹੋਇਆ ਨਜ਼ਰ ਆਉਂਦਾ ਹੈ ਤੇ ਇਹ ਹੈ ਉਹ ਜਗਾ ਜਿੱਥੇ ਇਸ ਪਿੰਡ ਦੇ ਸਿੱਖ ਸਰਦਾਰ ਤੇ ਮੁਸਲਮਾਨ ਰਲ ਕੇ ਮੇਲਾ ਮਨਾਉਂਦੇ ਸਨ ਟੇਡਾਂ ਖੇਡਦੇ ਸਨ ਇਹ ਪਿੰਡ ਤੋਂ ਥੋੜਾ ਜਿਹਾ ਦੂਰ ਇੱਕ ਟਿੱਬੇ ਤੇ ਹੈ ਐਸੇ ਹੀ ਦਰਬਾਰ ਦੇ ਬਿਲਕੁਲ ਨਾਲ ਹੀ ਇਹ ਇੱਕ ਖੂਹ ਵੀ ਹੈ ਐ ਵੀ ਤੁਸੀਂ ਦੇਖ ਸਕਦੇ ਜੇ ਖੂਹ ਦੇ ਅੰਦਰ ਛੋਟੀ ਏਡ ਦਾ ਹੀ ਸਾਨੂੰ ਕੰਮ ਹੋਇਆ ਦੇਖਣ ਨੂੰ ਮਿਲਦਾ ਹੈ ਜਿਵੇਂ ਕਿ ਤੁਹਾਨੂੰ ਪਤਾ ਜੀ ਅੱਜ ਅਸੀਂ ਪਹੁੰਚੇ ਹਾਂ ਸੁਖਪੁਰ ਇੱਥੋਂ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ ਅਸਲਾਮੁਅਲੈਕਮ ਬਾਬਾ ਜੀ ਵਾਲੇਕਮ ਸਤਮ ਕੀ ਹਾਲ ਚੱਲੇ ਜੀ ਅੱਲਾਹ ਪਾਗਲ ਖਾਨ ਹੈ ਨਾਮ ਕੀ ਬਾਬਾ ਜੀ ਆਪਣਾ ਸਰ ਮੇਰਾ ਨਾਮ ਅਰਜਾ ਹੈ ਅੱਲਾਹ ਹੀ ਤੇ ਵਾਲਾ ਸਾਹਿਬ ਦਾ ਵਾਲਾ ਸਾਹਿਬ ਦਾ ਨਾਮ ਸ਼ੇਰ ਮੁਹੰਮਦ ਠੀਕ ਦਾਦਾ ਜੀ ਦਾ ਦਾਦਾ ਜੀ ਦੇ ਨਾਮ ਨੂਰ ਮੁਹੰਮਦ ਹੈ ਠੀਕ ਤੇ ਇਹ ਕਿੰਨੀ ਉਮਰ ਹੋ ਗਈ ਉਹ ਨਹੀਂ ਬਾਬਾ ਜੀ ਤੁਹਾਡੀ ਮੇਰੇ 70 ਕੁ ਪਾ ਲਿਆ ਜੀ ਠੀਕ ਤੇ ਇਹ ਬਾਬਾ ਜੀ ਤੁਹਾਡੇ ਜਿਹੜੇ ਵੱਡੇ ਸੀ ਇਹ ਪੰਜਾਬ ਦੀ ਵੰਡ ਤੋਂ ਪਹਿਲਾਂ ਦੇ ਇੱਥੋਂ ਦੇ ਵਸਨੀਕ ਸੀ ਕਿ ਮਾਈਗ੍ਰੇਟ ਹੋ ਗਏ ਉਧਰ ਮਾਝਾ ਹੋ ਕੇ ਪਹਿਲੇ ਦੇ ਇੱਥੇ ਵਸਦੇ ਸੀ ਇੱਥੋਂ ਦੇ ਸੀ ਹਾਂਜੀ ਠੀਕ ਤੇ ਇਹ ਆਪਣਾ ਜਿਹੜਾ ਪਿੰਡ ਹੈਗਾ ਸੁਖਪੁਰ ਜੀ ਇਹ ਸ਼ੁਰੂ ਤੋਂ ਇਹਦਾ ਇਹੀ ਨਾ ਚੱਲਦਾ ਪਿਆ ਇਹ ਸੋ ਨਾ ਚੱਲਦਾ ਸੁਖਪੁਰ ਠਾਕਰ ਸਿੰਘ ਵਾਲਾ ਅੱਛਾ ਸੁਖਪੁਰ ਠਾਕਰ ਸਿੰਘ ਵਾਲਾ ਹਾਂਜੀ ਸਹੀ ਮਤਲਬ ਕਿ ਇਹ ਰਲਵਾ ਪਿੰਡ ਸੀ ਸਿੱਖਾਂ ਦੇ ਮੁਸਲਮਾਨ ਦਾ ਸਹੀ ਸਹੀ ਤੇ ਇਹ ਆਪਣੇ ਪਿੰਡ ਦੇ ਖੂਹ ਕਿੰਨੇ ਕੁ ਸੀ ਬਾਬਾ ਜੀ ਇਹ ਪਿੰਡ ਦੇ ਖੂਹ तकरीबन 15 16 ਹੋਣੇ ਹਨ ਸਹੀ ਕਿਸੇ ਦਾ ਕੋਈ ਨਾਮ ਯਾਦ ਹੋਏ ਕਿਹੜਾ ਕਿਹੜਾ ਸੀ ਇੱਕ ਹੈ ਕਬਰਗੁਸਤਾਨ ਦੇ ਖੂਹ ਹੈ ਟਿੱਬੇ ਵਾਲਾ ਖੂਹ ਠੀਕ ਇੱਕ ਹੈ ਛੋਰ ਦੋਲੇ ਪਾਸੇ ਇਹ ਅਸੀਂ ਯਾਮ ਜ਼ਾਣੇ ਵਾਲਾ ਖੂਹ ਠੀਕ ਇੱਕ ਉਟੀ ਬਿਆਲ ਖੂਦ ਨਾਲ ਖੋੜਿਆਣਾ ਖੂਹ ਬਾਣਾ ਵਾਲਾ ਖੂਹ ਅਲੀਆਸ ਵਾਲਾ ਖੂਹ ਅੱਛਾ ਉਹ ਜੋ ਅੱਗੇ ਆ ਗਿਆ ਜਨਾਬ ਤੇ ਰੱਬ ਲੱਗ ਲਾ ਕਰੇ ਇਹ ਪੁਜਿਆਣਾਂ ਲੱਕ ਹਾਂਜੀ ਤੇ ਇਹ ਪਾਛੜ ਰਿਹਾ ਵਿਚਲਾ ਕੁ ਕਾਰੂ ਵਾਲਾ ਕੁ ਅੱਛਾ ਇਸੇ ਤਰ੍ਹਾਂ ਕੋਈ ਇਹਨਾਂ ਨਾਮਾਂ ਤੇ ਇਹਨਾਂ ਨਾਮਾਂ ਤੇ ਠੀਕ ਤੇ ਇਹ ਪਿੰਡ ਬੱਬਾ ਜੀ ਇਹ ਕੱਚਾ ਹੁੰਦਾ ਸੀ ਕਿ ਪੱਕੇ ਘਰ ਹੀਗੇ ਸੀ ਵਿੱਚ ਸਰ ਕੱਚੇ ਘਰ ਸਨ ਪੈਲੇ ਸਿਰਫ ਇੱਕ ਮਸਜਿਦ ਜਿਹੜੀ ਸੀ ਉਹ ਅੱਗੂ ਗੂ ਪੱਕੀ ਕੇਂਦਰੂ ਕੱਚੀ ਸੀ ਠੀਕ ਤੇ ਜਿਹੜੇ ਸਰਦਾਰ ਹੁਕਮ ਸਿੰਘ ਸਾਹਿਬ ਸਨ ਬਜ਼ੁਰਗ ਉਹਨਾਂ ਦਾ ਡੇਰਾ ਪੱਕਾ ਅੱਛਾ ਉਹਨਾਂ ਦਾ ਡੇਰਾ ਪੱਕਾ ਸੀ ਹਾਂਜੀ ਤੇ ਬੱਬਾ ਜੀ ਆਪਣੇ ਪਿੰਡੇ ਦੇ ਮੁਸਲਮਾਨ ਵੀ ਰਹਿੰਦੇ ਰਹੇ ਤੇ ਸਿੱਖ ਸਰਦਾਰ ਵੀ ਰਹਿੰਦੇ ਇਹਨਾਂ ਦਾ ਰਹਿਣ ਸਹਿਣ ਕਿਹਦਾ ਸੀ ਆਪਸ ਵਿੱਚ ਇਹ ਸਹੀ ਸੀ ਅੱਛਾ ਹਾਂਜੀ ਵੀ ਲੋਕ ਇਤਫਾਕ ਨਾਲ ਰਹਿੰਦੇ ਸਰਦਾਰ ਜਿਹੜਾ ਹੁਕਮ ਸਿੰਘ ਤੋਂ ਉਹ ਜ਼ਿਲਦਾਰ ਵੀ ਥਣ ਅੱਛਾ ਉਹ ਤਿੰਨ ਚਾਰ ਪਿੰਡ ਦੇ ਮਾਲਕ ਵੀ ਆਏ ਨੇ ਸਹੀ ਜਫੀਲ ਦੀ ਪਾਰਪੁਰ ਦੇ ਜਿਹੜਾ ਚੌਥੇ ਹਿੱਸੇ ਦੇ ਮਾਲਕ ਨੇ ਥਾਣਾ ਤਸੀਲ ਉਹਦੇ ਰੱਖ ਵਿੱਚ ਆ ਸੁੱਕ ਰੱਖ ਵਿੱਚ ਆ ਠੀਕ ਤੇ ਇਹ ਮਤਲਬ ਜਿਹੜੇ ਪਿੰਡਾਂ ਦੇ ਮਾਲਕ ਸੀ ਉਹਨਾਂ ਦੇ ਕੀ ਕੀ ਨਾਮ ਸੀ ਥੇਰੇ ਨਾਲ ਨਾਲ ਰਲਦੇ ਨੇ ਬੀਓ ਨਦੇ ਜਿਹੜੇ ਪਿੰਡਾਂ ਦਾ ਨਾਮ ਤੁਹਾਨੂੰ ਯਾਦ ਉਹ ਜੀ ਉਹ ਮਿਸਾਲ ਇਹਨਾਂ ਦੇ ਪਿੰਡ ਐ ਸੀ ਉਹਦੇ ਸਰਦਾਰ ਹੁਕਮ ਸਿੰਘ ਦੇ ਜਿਹੜੇ ਬੇਟੇ ਸਨ ਇੱਕ ਦੇ ਨਾਂ ਅਸੀ ਕਰਨ)^{(1)} ਨਰ ਸਿੰਘ ਚੋਪੜਾ ਜਿਹਦੇ ਨਾਂ ਵਰਯਾਮ ਸਿੰਘ ਇੱਕ ਦੇ ਨਾਂ ਬਰਬੀਰ ਸਿੰਘ ਇਹਨਾਂ ਕੋਲ ਮੈਂ ਨਾਂ ਦੇ ਬਾਕੀ ਦੇ ਨਾਂ ਨਹੀਂ ਆਂਦੇ ਕਿਉਂਕਿ ਮੇਰੀ ਪਦਾਇਸ਼ ਸਾਂਚੀ ਪੰਜਾਬੀ ਹੈ। ਠੀਕ। ਠੀਕ ਵਜ਼ਾਰੀ ਗੱਲ ਤੁਸੀਂ ਆਪਣੇ ਵੱਡਿਆਂ ਤੋਂ ਜੋ ਸੁਨੇਆ ਆ ਆਪਣਾ ਜੋ ਦੱਤਿਆਂ ਤੇ ਉਹ ਮੋੜ ਇਹ ਜੱੱਕਾ ਵੀ ਉਹਨਾਂ ਦਾ ਹੈ। ਹਾਂਜੀ। ਠੀਕ ਇਹ ਉਹਨਾਂ ਰਿਸ਼ਤੇਦਾਰਾਂ ਦਾ ਹੈ ਜਿਹੜਾ ਪਿੰਡ ਰਾਜਪੁਰਾ ਹੈ ਇਹ ਕੋਫਰ ਦਾ ਪਿੰਡ ਹੈ। ਕਨੇਡੀ ਵੀ ਸੋਖਪੁਰ ਦੀ ਇਹਦੇ بیٹے ਰਣਜਨ ਸਰਦਾਰ ਸਾਹਿਬ ਦੇ ਅੱਛਾ ਜ਼ੈਲਦਾਰ ਸਾਹਿਬ ਸਰਦਾਰ ਹੁਕਮ ਸਿੰਘ ਦੇ ਠੀਕ ਤੇ ਇਹ ਜਿਹੜੀ ਮਸਜਿਦ ਤੁਸੀਂ ਦੱਸ ਰਹੇ ਜੀ ਇਹ ਉਸ ਵਕਤ ਦੀ ਬਣੀ ਸੀ ਉਹਦੇ ਵੰਡ ਤੋਂ ਪਹਿਲਾਂ ਹੀ ਬਣੀ ਸੀ ਕਿ ਬਾਅਦ ਚ ਬਣੀ ਨਹੀਂ ਜੀ ਜਦ 파ਰਟੀਸ਼ਨ ਹੋਈ ਹੈ ਨਾ ਪਿੰਡ ਬੱਜਿਆ ਹੈ ਹਾਂਜੀ ਤੇ ਸਰਦਾਰ ਨੇ ਆ ਕੇ ਪਿੰਡ ਬਣਵਾਇਆ ਸੋਖਪੁਰ ਦਾ ਹੁਕਮ ਸਿੰਘ ਨੇ ਇਹ ਜਦੋਂ ਮਤਲਬ ਪਿੰਡ ਬਸਾਇਆ ਹਾਂਜੀ ਸਹੀ ਤੇ ਉਹ ਮਸਜਿਦ ਕਹਿੰਦੇ ਸਰਦਾਰ ਸਾਹਿਬ ਨੇ ਮਸਜਿਦ ਬਣਵਾਈ ਥੀ ਅੱਛਾ ਹੋਈ ਲਵਾਈ ਬਾਅਦ ਚ ਆ ਤਾਂ ਡੇਰਾ ਡੋਰਾ ਬਣਾਇਆ ਇਹ ਪਹਿਲੇ ਉਹਨਾਂ ਨੇ ਮਸਜਿਦ ਬਣਾਈ ਆ ਹਾਂਜੀ ਪਹਿਲੇ ਆ ਕੇ ਮਸਜਦ ਬਣਾਈ ਖੂਈ ਬਣਵਾਈ ਜਿਹੜੇ ਉਹਨਾਂ ਨੇ ਮਸਜਿਦ ਬਣਾਈ ਬੱਬਾ ਜੀ ਉਦੋਂ ਇੱਥੇ ਮੁਸਲਮਾਨ ਕਿੰਨੇ ਘੋਂਦੇ ਨੇ ਕੋਈ ਤੁਸੀਂ ਮਤਲਬ ਅੰਦਾਜ਼ਾ ਹੈ ਕਿ ਘਟੋ ਘੜ ਵੀ ਦੋ 250 ਘਰ ਹੋਣਾ ਹੈ ਦੋ 250 ਘਰ ਰਹੇਗਾ ਸਹੀ ਤੇ ਸਿੱਖਾਂ ਦੀ ਤਦਾਦ ਜ਼ਿਆਦਾ ਸੀ ਪਿੰਡ 'ਚ ਕਿ ਮੁਸਲਮਾਨਾਂ ਦੀ ਮੁਸਲਮਾਨਾਂ ਜ਼ਿਆਦਾ ਸੀ ਅੱਛਾ ਸਿੱਖ ਸਿਰਫ ਮਤਲਬ ਜੈਲਦਾਰੀ ਸੀ ਹਾਂ ਜਾਲ ਮਾਲਕ ਟਰਨ ਨਾ ਪਿੰਡ ਦੇ ਅੱਛਾ ਤੇ ਮੁਸਲਮਾਨਾਂ ਕੋ ਵੀ ਪੱਤੀ ਕੋਈ ਨੰਬਰਦਾਰੀ ਹੈਗੀ ਸੀ ਕਿ ਉਹਨਾਂ ਦੇ ਕੋਲ ਹੀ ਸੀ ਬਸ ਉਹਨਾਂ ਦਾ ਵੈਦ ਮਾਲਕ ਥਾ ਠੀਕ ਤੇ ਬਾਬਾ ਜੀ ਮਸਜਿਦ ਮਤਲਬ ਕਿ ਉਹ ਸਿੱਖ ਸਰਦਾਰ ਦਾ ਕੀ ਨਾਮ ਦੱਸਿਆ ਜਿੰਨੇ ਮਸਜਿਦ ਬਣਵਾਈ ਸਰਦਾਰ ਹੁਕਮ ਸਿੰਘ ਸਹੀ ਮਤਲਬ ਉਹਨਾਂ ਨੇ ਮਸਜਿਦ ਬਣਾਈ ਥੀ ਪਹਿਲੇ ਤੇ ਉਹਨਾਂ ਨੇ ਕੋਈ ਆਪਣੀ ਵੀ ਇਬਾਦਤਗਾਹ ਬਣਾਈ ਸੀ ਬਾਬਾ ਜੀ ਉਹਨੇ ਬਾਅਦ ਚਾਦਾ ਇਬਾਦਤਗਾਹ ਬਣਾਈ ਤੇ ਮਸਜਿਦ ਮਾਈ ਕੋਈ ਰਵੇ ਮੁਸਲਮਾਨਾਂ ਨੇ ਜਾਸ ਮਸਜਿਦ ਬੰਦਬਸਤ ਕੀਤਾ ਤੇ ਪਾਣੀ ਦਾ ਬੰਦਬਸਤ ਕੀਤਾ ਠੀਕ ਹਾਂਜੀ ਸਹੀ ਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੇ ਆਪਣੀ ਇਬਾਦਤਗਾਹ ਹਾਂ ਉਹਨਾਂ ਨੇ ਧਰਮ ਸਾਲ ਬਣਾਇਆ ਤੇ ਬਾਅਦ ਇਬਾਦਤਗਾਹ ਬਣਾਇਆ ਸਹੀ ਤੇ ਉਹਦੀ ਕੋਈ ਨਿਸ਼ਾਨੀ ਹੋਏਗੀ ਉਹਨਾਂ ਦੇ ਘਰ ਦੀ ਹੈ ਧਰਮਸ਼ਾਲ ਦੀ ਕਿ ਉਹ ਖਤਮ ਹੋ ਗਿਆ ਧਰਮਸ਼ਾਲ ਤਾਂ ਖਤਮ ਹੋ ਗਿਆ ਲੋਗਾਂ ਨਵਾਂ ਬਣਾ ਲਿਆ ਘਰ ਉੱਤੇ ਅੱਛਾ ਜਿਹੜੇ ਮਾਜਰ ਹੋ ਕੇ ਆਏ ਸਮਾਜਰ ਹੋ ਕੇ ਆਏ ਤੇ ਡੇਰਾ ਉਹਨਾਂ ਦਾ ਖੜਾ ਹੈ ਉਹ ਵੀ ਡੇਰਾ ਉਹਨਾਂ ਦਾ ਖੜਾ ਤੇ ਜਿਹੜਾ ਘਰ ਉਹ ਬਣਾ ਰਹੇ ਸੀ ਹਾਂਜੀ ਉਹ ਵੀ ਖੜੀ ਕੋਠੀ ਉਹਨਾਂ ਦੀ ਕਰਨਲ ਸਾਹਿਬ ਅੱਛਾ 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 ਸਹੀ ਤੇ ਇੱਕ ਡੇਰਾ ਉਹਨਾਂ ਦਾ ਗਾਇ ਸੀ ਉਹ ਬਾਹਰ ਉਹ ਆਦੋ ਡੈਡ ਹੋ ਗਿਆ 1956 ਜਦੋਂ ਤਲਾਬ ਆਇਆ ਨਾ ਹਾਂਜੀ ਉਹਨੂੰ ਵਾਹ ਕੇ ਉਹ ਡੇਰਾ ਸਹੀ ਤੇ ਬੱਬਾ ਜੀ ਤਾਲੀਮ ਦਾ ਕੋਈ سلسلہ ਸੀ ਆਪਣੇ ਪਿੰਡ ਦੇ ਜੀ ਸਾਹਿਬ ਸਰਕਾਰ ਹੁਕਮ ਤਿਕ ਨੇ ਤੇ ਸਕੂਲ ਬ ਅੱਛਾ ਤੇ ਪ੍ਰਾਇਮਰੀ ਸਕੂਲ ਸੀ ਜਿੰਦੇ ਵਿੱਚ ਮੈਂ ਵੀ ਉੱਥੇ ਪੰਜ ਮਾਤਾ ਪੜੀਆਂ ਨੇ ਅੱਛਾ ਮੇਰੇ ਬੇਟੇ ਵੀ ਉੱਥੇ ਪੜੇ ਨੇ ਮੇਰੇ ਪੋਤਰੇ ਵੀ ਉੱਥੇ ਪੜ ਰਹੇ ਨੇ ਠੀਕ ਇਹ ਸਿੱਖ ਦੌਰ ਦਾ ਸਕੂਲ ਹੈ ਜੀ ਸਹੀ ਵੀ ਉਹੀ ਉਹਵੇਂ ਪੁਰਾਣਾ ਸਕੂਲ ਹੀ ਹੈ ਨਹੀਂ ਹੁਣ ਉਹਨਾਂ ਨੇ ਇਮਾਰਤਾਂ ਗਿਰ ਗਈਆਂ ਤੇ ਨਵਾਂ ਬਣ ਗਿਆ ਜੀ ਅੱਛਾ ਮਤਲਬ ਸਕੂਲ ਹੈ ਐਸੇ ਆਪਣੇ ਪਿੰਡ ਵਿੱਚ ਹਾਂਜੀ ਫਿਰ ਲੈ ਜੀ ਠੀਕ ਤੇ ਆਪਣੇ ਪਿੰਡ ਨੂੰ ਆਲੇ ਦੁਆਲੇ ਨਾਲ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਆਪਣੇ ਪਿੰਡ ਨੂੰ ਜੀ ਲੱਗਦਾ ਰੈਟਪੁਰ ਅੱਛਾ ਰੋਪਨਾਬਾਦ ਪੀਣਾ ਵਾਲੇ ਦੋ ਚੱਕਾਂ ਕਰੀ ਵਾਲਾ ਹੈ ਤੇ ਜਿਆ ਤੇਰਾ ਲੱਬ ਲਾ ਕਰੀ ਪਿਲਸਣਦਰਾ ਬੈਣ ਤਸੀਲ ਹੈਡ ਕੁਆਟਰ ਮਿਸਾਲਾ ਫਾਰਮਦਰੀ ਦਾ ਆਰਮੀ ਦਾ ਪਿੰਡ ਹੈ ਹਾਂਜੀ ਬੁਲੇਬਾਕ ਸੈਰੀ ਕੁਆਟਰ ਵੀ ਆਰਮੀ ਦਾ ਉਹ ਹੈ ਫਿਰਕਾ ਹੋ ਗਿਆ ਨਾਰਾਣੀ ਲਖਣਾ ਵਾਲੀ ਤੇ ਕੱਚਾ ਪੱਕਾ ਭਗਵਾਨਾ ਰੋਡ ਲਾਲਿਆਣਾ ਇਹ ਪਿੰਡ ਲੱਗਦੇ ਸਹੀ ਇਹ ਪਿੰਡ ਵੀ ਮੁਸਲਮਾਨਾਂ ਦੀ ਸੀ ਕਿ ਰੇਲਵੇ ਸੀ ਬਾਬਾ ਜੀ ਇਹ ਸਾਰੇ ਵਿੱਚ ਮੁਸਲਮਾਨ ਤੇ ਸਿੱਖ ਇਕੱਠੇ ਰਹਿੰਦੇ ਸਨ ਸਹੀ ਵੀ ਰੇਲਵੇ ਸੀ ਸਾਰਿਆਂ ਦੇ ਹਾਂਜੀ ਠੀਕ ਹੋ ਗਿਆ ਸਹੀ ਤੇ ਬਬੇ ਵੀ ਤੁਸੀਂ ਫਿਰ ਆਪਣੇ ਵੱਡਿਆਂ ਤੋਂ ਗੱਲ ਸੁਣੀ ਹੋਏਗੀ ਵੀ ਇਹਨਾਂ ਦਾ ਮੁਸਲਮਾਨਾਂ ਦਾ ਮਤਲਬ ਕਿ ਜਿਹੜੇ ਇੱਕ ਤਾਂ ਨਵਜਾਲਦਾਰ ਹੋਗੇ ਨਾ ਜਿਹੜੇ ਨਾਲ ਦੂਸਰੇ ਇਹਨਾਂ ਦਾ ਰਹਿਣ ਸਹਿਣ ਕਿਹਦਾ ਸੀ ਮੁਸਲਮਾਨਾਂ ਦਾ ਰਹਿਣ ਸਹਿਣ ਅੱਛਾ ਸੀ ਉਹਨਾਂ ਲੋਕਾਂ ਦਾ ਕੋਈ ਉਹਨਾਂ ਨੂੰ ਕਿਸੇ ਕੋਲ ਨਹੀਂ ਸੁਣਿਆ ਕੋਈ ਉਹਨਾਂ ਬੱਤ ਲੋਕੀ ਕੀਤੀ ਹੈ ਸਹੀ ਹੋਰ ਕੋਈ ਸੀ ਜਿੱਤੇ ਝਗੜਾ ਹੋ ਜਾਂਦਾ ਸੀ ਉਹ ਸਰਦਾਰ ਹੁਕਮ ਸਿੰਘ ਮੁਸਲਮਾਨ ਦੇ ਆਕੇ ਤੇ ਫੈਸਲਾ ਦਿੰਦਾ ਸੀ ਸਿੱਖਾਂ ਦੇ ਆਕੇ ਤੇ ਨਹੀਂ ਸੀ ਦਿੰਦਾ ਸਹੀ ਵੀ ਫੈਸਲਾ ਹੱਕ ਸੱਚ ਦਾ ਕਰਦੇ ਸੀ ਵੀ ਜਿੰਦੀ ਜੋ ਹੋਏ ਹਾਂਜੀ ਠੀਕ ਹੋ ਗਿਆ ਇਹਨਾਂ ਗਰੀਬ ਜਿਹੜੇ ਮੁਸਲਮਾਨ ਸਨ ਨਾ ਜੀ ਹਾਂਜੀ ਇਹ ਮੜ ਗਰੀਬ ਸਨ ਉਹ ਤਕੜੇ ਸਨ ਇਹ ਮੜ ਖੂਹਾਂ ਤੇ ਜਾ ਕੇ ਗਾਂ ਗੋ ਕੋਲ ਦੇ ਵੈੜ ਗੋਲ ਕੋਲਣੇ ਗੋਸ਼ ਪਰਤੀਆਂ ਬਣਾ ਰਹੇ ਸੂਫ ਛੇ ਕੁ ਮੋੜਾਂ ਦੇ ਘਰ ਬੇਦੇ ਕੁੰਨੀ ਛੁੰਨੀ ਵੇਖਣੀ ਤੋਂ ਨਾਖਣੇ ਦੀ ਮਿੱਟੀ ਪਕਾਈ ਹੈ ਸ਼ਿਕਾਇਤ ਲਾਉਣੀ ਸਰਦਾਰ ਸਾਹਿਬ ਨੇ ਕਹਿੰਦੇ ਜੀ ਜੇ ਤੂੰ ਗਰੀਬ ਮੈਨੂੰ ਕੀ ਕਰਗੇ ਕਿ ਨਾ ਦਾਣੇ ਦਿਓ ਆਟਾ ਦਿਓ ਕਿਉਂ ਨਹੀਂ ਦਿੰਦੇ ਬਿਲਕੁਲ ਸਹੀ ਗੱਲ ਹੈ ਹਾਂਜੀ ਉਹ ਸਰਦਾਰ ਸਾਹਿਬ ਹੀ ਆਦਰ ਨਹੀਂ ਮੈਂ ਠੀਕ ਬੀਏ ਮੁਸਲਮਾਨਾ ਸਹੀ ਤੇ ਬਬੇ ਜਿਵੇਂ ਅਕਸਰ ਆਪਾਂ ਪਿੰਡਾਂ ਦੇ ਵਿੱਚ ਉਹਨ ਵੀ ਇੱਕ ਦੂਸਰੇ ਨਾਲ ਨਿਉਂਦਰਾ ਪਾਜੀ ਹੋਈਦਾ ਹੈ ਸ਼ਾਦੀਆਂ ਵਿਆਹਾਂ ਤੇ ਆਂ ਜਾਂਦੇ ਨੇਗਾ ਇਹਦੇ ਸੁਣਿਆ ਵੀ ਕੋਈ ਹੈਗਾ ਸੀ ਨਿਉਂਦਰਾ ਪਾਜੀ ਕਰਦੇ ਸੀ ਹਾਂ ਲੈਣ ਦੇ ਸਿੱਖਾਂ ਲੈ ਸੀ ਅੱਛਾ ਵੀ ਸ਼ਾਦੀਆਂ ਵਿਆਹਾਂ ਦੇ ਜਿਵੇਂ ਹੁੰਦੇ ਆਂ ਜਾਂਦੇ ਹਾਂ ਤੇ ਬਬੇ ਇਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਕਿੰਦਾ ਕਿੰਦਾ ਨਾਂ ਯਾਦ ਹੈਗਾ ਕਿਸੇ ਦਾ ਨਾਮ ਯਾਦ ਹੋਵੇ ਦੱਸੋ ਬਈ ਇਹਨਾਂ ਤੋਂ ਇਲਾਵਾ ਕਿਸੇ ਦਾ ਨਾਮ ਸੁਣਿਆ ਤੁਸੀਂ ਆਪਦੇ ਵਾਰਕਮ ਥੈਂਕ ਤੁਹਾਂ ਹਾਂ ਇਹ ਸਗੇ ਸੁਧਰੇ ਸੀ ਸਾਥੀ ਨਹੀਂ ਲਮੜੀ ਜੀ ਨਹੀਂ ਨਹੀਂ ਇਸ ਆਪਣੇ ਪਿੰਡ ਦੀ ਗੱਲ ਹੀ ਕਰ ਰਹੇ ਆਂ ਵੀ ਪਿੰਡ ਦੇ ਕਿਸੇ ਹੋਰ ਬੰਦੇ ਦਾ ਵੀ ਨਾਮ ਤੇ ਨਹੀਂ ਹੋਰ ਬੰਦੇ ਦਾ ਨਾਮ ਨਹੀਂ ਗਾਣੀ ਠੀਕ ਇਹਨਾਂ ਦੇ ਨਾਮ ਸਾਹਮਣੇ ਹਾਂਜੀ ਉਹ ਜਿੱਥੇ ਉਹਨਾਂ ਦੀ ਦੁਕਾਨਾਂ ਤੋਂ ਕੋਈ ਆਇਆ ਸਨ ਹਾਂਜੀ ਹਾਂਜੀ ਤੇ ਲਾਚਕਾ ਉੱਥੇ ਬਾਬੂ ਰਾਮ ਰੱਖਾ ਸੀ ਅੱਛਾ ਮਾਲਕ ਜੱਕੇ ਦਾ ਉਹ ਇਹਨਾਂ ਦੇ ਰਖਵਾਲੇ ਸੀ ਚਲਾਕ ਦਾ ਤੇ ਜਦੋਂ ਬੱਬਾ ਜੀ ਲਾਂਘ ਹੋਇਆ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਹਾਂਜੀ ਕਿਉਂਦੋਂ ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਕਿ ਇਥੋਂ ਹਮਨੇ ਮਾਨ ਗਏ ਨੇ ਨਹੀਂ ਇਥੋਂ ਨਾ ਕਰਨਤ ਸਿੰਘ ਸਰਪ ਜਿਹੜਾ ਨੇ ਉਹਦੇ ਬੇਟੇ ਹਾਂਜੀ ਉਹ ਪਹਿਲੇ ਆਦੇ ਚਲੇ ਗਏ ਥਣ ਠੀਕ ਤੇ ਉਹਨਾਂ ਲੈ ਜਾਂ ਸਰਧਾਰਾ ਠਾਕ ਉਹ ਬਾਅਦ 'ਚ ਗਏ ਠੀਕ ਵੀ ਮਿਲ ਉਹਨੇ ਪਿੰਡ 'ਚ ਕੋਈ ਲੜਾਈ ਝਗੜਾ ਇੰਦਾ ਕੁਝ ਵੀ ਨਹੀਂ ਹੋਇਆ ਨਹੀਂ ਉਹਨਾਂ ਜਾਣ ਤੋਂ ਬਾਅਦ ਮੁਰ ਹੋਇਆ ਹੈ ਉਹਨਾਂ ਦੇ ਮਾਲ-ਮੂਲ ਲੁੱਟਿਆ ਗਿਆ ਚਿੱਕਾਂ ਦੇ ਕਿ ਡੰਗਰ-ਡੰਗਰ ਚੇਕ ਕੇ ਲੈ ਗਿਆ ਗੋੜੀਆਂ ਉਹ ਤਾਂ ਬਾਅਦ ਦੀ ਗੱਲ ਨਾ ਮਤਲਬ ਲੜਾਈ ਤਾਂ ਨਹੀਂ ਹੋਈ ਜੀ ਵੀ ਮਾਰਦੇ ਮੁਰਦੇ ਨਹੀਂ ਨਹੀਂ ਹੋਈ ਬਾਜੂ ਤੇ ਫਿਰ ਲੋਕਾਂ ਨੇ ਮਿਲਣੀ ਸੀ ਬੱਬਾ ਜੀ ਸਾਰਿਆਂ ਦਾ ਉਧਰ ਵੀ ਇੱਧਰ ਵੀ ਉਹ ਹੋ ਗਿਆ ਤੇ ਵੰਡ ਤੋਂ ਬਾਅਦ ਕੋਈ ਕੋ ਐ ਪਿੰਡ ਵੇਖਣ ਹਾਂਜੀ ਵੰਡ ਤੋਂ ਬਾਅਦ ਇੱਕੜੇ ਕਰਨਪਾ ਵਾਚਣ ਅੱਛਾ ਉਹ ਮੈਂ ਛੋਟਾ ਜਿਹਾ ਸੀ ਜਾਇਆ ਸਹੀ ਉਹ ਤੋਂ ਬਾਅਦੇ ਕਰੀਓ ਕਿ ਖਾਇ ਤੇ ਨਾਲ ਔਰਤਾਂ ਵੀ ਜਿਹੜਾ ਉਹਨਾਂ ਦੀਆਂ ਅੱਛਾ ਦੇਖ ਔਰਤਾਂ ਇਹ ਕਰਨਲ ਸਾਹਿਬ ਦਾ ਕੀ ਨਾਮ ਸੀ ਜਿਹੜੇ ਆਏ ਸੀ ਕਰਨਲ ਰਜਿੰਦਰ ਸਿੰਘ ਕੋਪਰ ਇਹ ਆਏ ਸੀ ਹਾਂਜੀ ਆਪਣੀ ਫੈਮਲੀ ਨੂੰ ਲੈ ਕੇ ਹਾਂਜੀ ਸਹੀ ਨਹੀਂ ਤਨਹਾਇ ਇਹ ਤਨਹਾਇ ਹਾਂਜੀ ਤੇ ਉਸ ਤੋਂ ਬਾਅਦ ਫਿਰ ਬੱਚੇ ਪੁੱਛੇ ਤੇ ਜੀ ਵੀ ਦਸ ਨਹੀਂ ਵੀ ਬੱਚੇ ਨਹੀਂ ਉਹਨਾਂ ਦੇ ਆਏ ਹੋਰ ਕਿਉਂ ਆਏ ਸਨ ਉਹਨਾਂ ਦੇ ਰਿਸ਼ਤੇਦਾਰ ਆਏ ਸਨ ਅੱਛਾ ਉਹ ਮੜੀ ਜਗ੍ਹਾ ਵੇਖ ਕੇ ਚਲੇ ਗਏ ਸਨ ਸਹੀ ਤੇ ਇੱਥੇ ਆ ਕੇ ਫਿਰ ਪਿੰਡ ਵਾਲਿਆਂ ਨੂੰ ਮਿਲੇ ਵੀ ਮਤਲਬ ਪੁਰਾਣੇ ਜਿਹੜੇ ਕੋਈ ਲੋਕ ਉਹ ਜਿਹੜਾ ਹੁੰਦੇ ਸਨ ਉਹਨਾਂ ਆ ਦੀ ਉਹ ਆ ਦੇ ਘਰ ਵੇਖੇ ਅੱਛਾ ਉਹਨਾਂ ਮਿਲਿਆ ਨਹੀਂ ਸਹੀ ਨਹੀਂ ਪਿੰਡ ਦੇ ਪੁਰਾਣੇ ਵੀ ਜਿਨ੍ਹਾਂ ਦੇ ਨਾਲ ਪਹਿਲੇ ਉਹਨਾਂ ਦੇ ਵੱਡੇ ਇੱਥੇ ਵਸ ਕੇ ਗਏ ਨਹੀਂ ਉਹ ਸਾਰੇ ਜਿਹੜੇ ਆਏ ਨਾ ਉਸਦੇ ਵੱਡੇ ਟੁਰ ਗਏ ਸਨ ਅੱਛਾ ਜਿਹੜੇ ਮਜ਼ਰੂਬ ਸਨ ਉਹ ਟੁਰ ਗਏ ਉਹਨਾਂ ਸਭ ਆਏ ਠੀਕ ਇਹ ਸਾਡੇ ਬਜ਼ੁਰਗ ਟੁਰ ਗਏ ਹਾਂਜੀ ਮੇਰੇ ਬਜ਼ੁਰਗ ਦਾ ਨਾਮ ਲਿਆ ਤੁਹਾਨੂੰ ਖੜੀ ਅੱਲਾ ਨੇ ਪਿਆਰੇ ਕੋ ਨਾ ਖੜੀ ਉਹਨਾਂ ਦੇ ਬੇਟਾ ਬੂਟਾ ਮੈਂ ਛੋਟਾ ਜਿਹਾ ਸੀ ਤੇ ਉਹ ਮੁਰਕਰ ਦਾ ਕੰਮ ਮੈਨੂੰ ਮਿਲਿਆ ਤੁਹਾਨੂੰ ਮੇਰੇ ਲਈ ਸਹੀ ਤੇ ਉਹਨਾਂ ਦੇ ਮਤਲਬ ਹੈ ਹੁਕਮ ਸਿੰਘ ਦੀ ਜਿਹੜੇ ਤੁਸੀਂ ਬੇਟੇ ਦਾ ਪਿੰਡ ਦੱਸ ਰਹੇ ਸੀ ਉਹਦਾ ਕਿਹੜੇ ਕਿਸ ਨਾਮ ਤੋਂ ਬਸਾਇਆ ਸੀ ਪਿੰਡ ਉਹਨਾਂ ਨੇ ਕਰਨਲ ਰਜਿੰਦਰ ਸਿੰਘ ਚੋਪੜਾ ਰਾਜਪੁਰਾ ਜੀ ਰਾਜਪੁਰਾ ਹਾਂਜੀ ਉਹਦੇ ਨਾਮ ਤੇ ਬੱਜਿਆ ਕਰਨਲ ਸਾਹਿਬ ਦੇ ਨਾਮ ਤੇ ਕਰਨਲ ਰਜਿੰਦਰ ਸਿੰਘ ਚੋਪੜਾ ਠੀਕ ਉਹਦੇ ਨਾਮ ਤੇ ਮਨੂੰ ਰਾਜਪੁਰਾ ਪਿੰਡ ਬੱਜਿਆ ਸਹੀ ਉਹਨਾਂ ਡੇਰਾ ਡੋਰਾ ਰਾਜਪੁਰਾ ਉਹਨੇ ਖੜਾਇਆ ਤੇ ਮਤਲਬ ਕਿ ਜਿਵੇਂ ਤੁਸੀਂ ਦੱਸ ਰਹੇ ਜਿਕੇ ਜ਼ਾਇਰ ਗੱਲ ਹੈ ਜ਼ਾਇਲਦਾਰੀ ਉਹਨਾਂ ਦੇ ਕੋਲ ਸੀ ਤੇ ਮੁਸਲਮਾਨ ਮਾਰੇ ਘਰ ਸੀ ਤੇ ਕੋਈ ਮਤਲਬ ਜ਼ਿਆਦਾ ਮਾਰੇ ਘਰਾਂ ਦੀ ਕੋਈ ਹਮਦਦ ਹਮਦੂਦ ਵੀ ਕਰਦੇ ਸੀ ਹਮਦਦ ਇਹ ਕਰਦੇ ਸਨ ਜਿੰਦੀ ਬੱਚੀ ਜਵਾਨ ਨੂੰ ਜਦੋਂ ਸੀ ਜ਼ਾਇਲਦਾਰ ਸਾਹਿਬ ਖੁਦ ਆ ਜਾਂਦੇ ਸਨ ਸਾਰਾ ਉਕਰਚਾ ਦੇ ਦਿੰਦੇ ਸਨ ਜੀ ਸ਼ਾਦੀ ਕਰੋ ਮੁਸਲਮਾਨਾਂ ਦੀ ਸਹੀ ਫਿਰ ਰੋਟੀ ਟੁਕੜੀ ਵੀ ਦੇਣੀ ਉਸ ਵਕਤ ਗੋੜੀਆਂ ਤੇ ਜੰਜਾਂ ਆਉਂਦੇ ਸਨ ਪੱਠੇ ਪੁੱਠੇ ਆਪ ਦੇਣਾ ਸਾਰਾ ਕੁਝ ਦੇਣਾ ਸਹੀ ਉਹ ਜੰਜਾਂ ਰਹਿੰਦੀਆਂ ਵੀ ਸੀ ਰਾਤ ਨੂੰ ਹਾਂਜੀ ਰਾਤ ਪੈਂਦੀ ਠੀਕ ਹਾਂਜੀ ਤੇ ਹੁਣ ਕਿੰਨੀਆਂ ਕੋ ਮਸਜਿਦਾਂ ਹੋਣੀਆਂ ਬਬਰੀ ਆਪਣੇ ਪਿੰਡ ਦੀਆਂ ਹੁਣ ਸਾਡੇ ਪਿੰਡ 'ਚ 2 3 3 ਤੇ 4 5 ਮਸਜਿਦਾਂ ਦੀ ਤੇ ਸਕੂਲ ਸਕੂਲ ਸਾਡੇ ਪਿੰਡ 'ਚ ਕੋਈ ਹੈ ਇੱਕ ਹੀ ਹੈ ਹਾਂਜੀ ਸਹੀ ਹੋਰ ਇੱਕ ਗੱਲ ਦੱਸੋ ਜਿਹੜੀ ਤੁਸੀਂ ਆਪਦੇ ਵੱਡਿਆਂ ਤੋਂ ਸੁਣੀ ਹੋਏਗੀ ਉਹ ਚੰਗੇ ਵਕਤ ਹੁੰਦੇ ਸੀ ਕਿ ਹੁਣ ਨਾ ਅچھے ਵਕਤ ਨਹੀਂ ਚੋਂ ਜਾ ਰਹੇ ਪੁਰਾਣਾ ਦੌਰ ਅੱਛਾ ਸੀ ਠੀਕ ਹਾਂਜੀ ਉਹ ਜਨ ਅਦਬ ਦੀ ਆਯਾਤ ਦੀ ਇਤਰਾਮ ਦੀ ਉਹਨੂੰ ਖਤਮ ਹੋ ਗਿਆ ਬਿਲਕੁਲ ਹਾਂ ਤੇ ਮਤਲਬ ਤੁਹਾਡੇ ਵਾਲਦ ਸਾਹਿਬ ਜਿਹੜੇ ਦੱਸ ਰਹੇ ਗੱਲਾਂ ਕਰਦੇ ਸੀ ਤੁਹਾਡੇ ਵਾਲਦ ਸਾਹਿਬ ਕਿਹਨੂੰ ਯਾਦ ਕਰਦੇ ਸੀ ਯਾਰ ਫਲਾਣੇ ਬੰਦੇ ਨਾਲ ਮੇਰਾ ਅੱਛਾ ਤਾਲੁਕ ਸੀ ਸਾਡੀ ਸਲਾਮ ਦੁਆ ਸੀ ਉਹ ਵੀ ਨਾਲ ਚੱਲ ਗੱਲ ਬੋਲ ਰਹੇ ਸੀ ਇਹਨਾਂ ਦੇ ਨਾਂ ਲੈਂਦੇ ਸਨ ਕਰਨੂ ਸਾਹਿਬ ਦੇ ਨਾਲ ਨੇ ਦੱਸਣ ਜਿਆ ਸਰਦਾਰ ਹੁਕਮ ਸਿੰਘ ਦਾ ਨਾਂ ਲੈ ਠੀਕ ਵੀ ਮਤਲਬ ਕਿ ਇੱਥੇ ਸਿੱਖ ਜ਼ਿਆਦਾ ਨਹੀਂ ਸੀ ਅਗੇ ਇੱਕ ਫੈਮਲੀ ਇਹੀ ਸੀ ਕੀ ਉਹ ਫੈਮਲੀ ਸੀ ਠੀਕ ਵੈਦ ਮਾਲਕ ਨੇ ਸਹੀ ਤੇ ਇਹ ਪਿੰਡ ਆਪਣੇ ਦਾ ਨਾਮ ਕਿਦੋਂ ਬਦਲਿਆ ਗਿਆ ਮਤਲਬ ਕਲਾ ਸੁਖਪੁਰ ਕਿਦੋਂ ਹੋ ਗਿਆ ਕਿ ਅੱਜ ਵੀ ਕਾਗਜ਼ਾਂ 'ਚ ਪੁਰਾਣਾ ਨਾਮ ਹੀ ਬੋਲਦਾ ਅੱਜ ਕਾਗਜ਼ਾਂ 'ਚ ਪੁਰਾਣਾ ਨਾਮ ਹੀ ਬੋਲਦਾ ਸੁਖਪੁਰ ਠਾਕਰ ਸਿੰਘ ਲਿਖਿਆ ਜਾਂਦਾ ਸਹੀ ਤੇ ਠਾਕਰ ਸਿੰਘ ਕੌਣ ਸੀ ਠਾਕਰ ਸਿੰਘ ਉਹਨਾਂ ਬੰਨੇ ਜਿਹੜੇ ਸਰਦਾਰ ਸਾਹਿਬ ਬਣਨ ਉਹ ਚਾਹਤ ਵਾਲਾ ਸਾਹਿਬ ਉਹਨਾਂ ਨੂੰ ਜਬ ਮਤਲਬ ਕਿ ਹੁਗਮ ਸਿੰਘ ਦੇ ਵੱਡਿਆਂ ਦੇ ਨਾਮ ਤੇ ਵੱਡਿਆਂ ਦੇ ਨਾਮ ਤੇ ਬੱਜਾ ਜੀ ਹਾਂਜੀ ਠੀਕ ਸਹੀ ਤੇ ਬਾਬਾ ਜੀ ਜਿਹੜੇ ਖੂਹ ਸੀ ਉਹਨਾਂ ਦੀ ਕੋਈ ਨਿਸ਼ਾਨੀ ਹੋਏਗੀ ਲੈਕਿ ਕੋਈ ਨਹੀਂ ਖੂਹ ਤੋਂ ਜੀ ਇੱਥੇ ਮਿਲਿਆ ਮੇਟ ਹੋ ਗਏ ਨੇ ਸਾਰੇ ਉਹਨਾਂ ਲੋਕਾਂ ਨੇ ਢਾ ਦਿੱਤੇ ਨੇ ਲਿਗੀਆਂ ਲੱਗੀਆਂ ਨੇ ਠੀਕ ਤੇ ਜਿਹੜਾ ਟੱਬਾ ਹੈ ਕਿ ਬਦੀ ਉਡੀਸਾਰ ਦੇ ਖੂਹ ਭਰਾਇਆ ਅੱਛਾ ਉਹ ਖੂਹ ਇੱਥੇ ਇੱਕ ਬੰਦੇ ਦਾ ਰਾਜਪੂਤ ਹੁੰਦਾ ਮੇਟਾ ਖੋਹਤ ਉਹ ਕਬਰ ਕੱਟਣ ਲੱਗੇ ਤਾਂ ਖੂਹ ਨਿਕਲਿਆ ਅੱਛਾ ਉਹ ਖੋਦਿਆ ਗਿਆ ਤਾਂ ਖੂਹ ਦੇ ਮੋੜ ਉਹਨਾਂ ਨੇ ਆਖਿਆ ਵੀ ਇਟੇਕ ਲਈ ਬਾਟਰੀ ਦੀ ਗੱਲੀ ਉਹਨਾਂ ਕੀ ਇਹ ਖੂਹ ਅਦਰ ਮੁਸਾ ਅਲੈਹਿਸਸਲਮ ਦੇ ਦੌਰ ਦਾ ਹੈ ਅੱਛਾ ਉਹ ਤਾਂ ਬਹੁਤ ਪੁਰਾਣਾ ਮਤਲਬ ਪਿੰਡ ਬਸੰਤੋਂ ਵੀ ਪੁਰਾਣਾ ਹੈਗਾ ਹਾਂਜੀ ਠੀਕ ਉਹ ਖੂਹ ਦੀ ਨਿਸ਼ਾਨੀ ਹੈ ਹਾਂ ਖੂਹ ਵਿੱਚ ਪੜਾ ਹੈ ਤੇ ਉਸ ਖੂਹ ਦਾ ਮਤਲਬ ਫਿਰ ਕੋਈ ਨਾਮ ਰੱਖਿਆ ਗਿਆ ਕਿ ਬਸ ਉਹ ਖੂਹ ਹੀ ਕਿਹਾ ਜਾਂਦਾ ਉਹ ਖੂਹ ਹੀ ਹੈ ਜੀ ਉੱਥੇ ਪਾਣੀ ਉਹਨਾਂ ਮੁਰਕ ਪਾਣੀ ਨਿਕਲਦੀ ਮਿੱਠਾ ਪਾਣੀ ਨਿਕਲਿਆ اچھا ਲੋਕਾਂ ਨੇ ਚ ਬਾਉਂਦੀ ਸੀ ਸਹੀ ਉਹ ਮੁਜਾਵਰ ਦੀ ਮੁਜਾਵਰੇ ਕਬਾਇਆ ਗਿਆ ਤੇ ਉਹ ਮੁਜਾਵਰ ਪੈਸੇ ਲਵਣ ਲੱਗ ਪਿਆ ਯਾਨੀ ਬੋਤਲ ਪਾਣੀ ਦੇਣੀ 100 ਰੁਪਏ ਨਾਲ ਜੇ ਰੋਗ ਗੱਲ ਫਿਰ ਲੋਕ ਕਾਰੋਬਾਰ ਬਣਾ ਲੈਂਦੇ ਨੇ ਕਾਰੋਬਾਰ ਉਹ ਪਾਣੀ ਥੱਲੇ ਚੱਲਦਾ ਅੱਛਾ ਬੱਬਾ ਜੀ ਆਪਣੇ ਪਿੰਡ 'ਚ ਕੋਈ ਮੇਲਾ ਵੀ ਲੱਗਦਾ ਸੀ ਨਹੀਂ ਜੀ ਕੋਈ ਮੇਲਾ ਨਹੀਂ ਲੱਗਦਾ ਹੁਣ ਲੱਗਦਾ ਨਹੀਂ ਹੁਣ ਵੀ ਕੋਣੀ ਅੱਥੇ ਮੇਲਾ ਲੱਗਦਾ ਸਾਡੇ ਪਿੰਡ ਨਾਲ ਆਇ ਯਾ ਬਾਬਾ ਨੂਚਾ ਜੱਟ ਬਾਹ ਹੁੰਦਾ ਮੇਲਾ ਹੁੰਦਾ ਹੈ ਲੋਕ ਆਉਂਦੇ ਪਰਮ ਬਾਬਾ ਨੋ ਨਵੀਦ ਦੇ ਦਰਬਾਰ ਹੈ ਪੀਰ ਕਰੀ ਦਰਬਾਰ ਤੋਂ ਕਿ ਵੰਡ ਤੋਂ ਪਹਿਲਾਂ ਦੇ ਨੇ ਕਿ ਵੰਡ ਤੋਂ ਬਾਅਦ ਦੇ ਨੇ ਪਹਿਲੇ ਦੇ ਨੇ ਵੰਡ ਤੋਂ ਪਹਿਲੇ ਦੇ ਨੇ ਹਾਂਜੀ ਠੀਕ ਤੇ ਮਤਲਬ ਕਦੀ ਕੋਈ ਸੁਣਿਆ ਹੋਵੇ ਕਿ ਮਤਲਬ ਕਿ ਉਦੋਂ ਅਕਸਰ ਪਿੰਡਾਂ ਦੇ ਵਿੱਚ ਜਿਹੜੇ ਨਾਲ-ਨਾਲ ਪਿੰਡਾਂ ਦੇ ਮੇਲੇ ਹੁੰਦੇ ਸੀ ਉਹ ਵੀ ਸਾਰੇ ਰਲ ਕੇ ਮਨਾਉਂਦੇ ਸੀ ਉੱਥੇ ਮਤਲਬ ਕਿ ਕਬੱਡੀ ਕੋਲ ਹੁੰਦੇ ਸੀ ਉਦੋਂ ਇਹ ਇੱਥੇ ਹੁੰਦੇ ਸੀ ਕੋਈ ਨਹੀਂ ਇਹ ਰਲ ਕੇ ਖੇਡਦੇ ਸਨ ਸੇਕ ਹੋ ਗਏ ਰਹੇ ਕੋਡੂ ਗੀਟੀ ਨਾਲ ਕੇ ਗੋਲ ਮਤਲਬ ਸੇਕ ਤੇ ਮੁਸਲਮਾਨ ਰਲ ਕੇ ਸਾਰੇ ਕਰਦੇ ਸੀ ਠੀਕ ਤੇ ਇਥੋਂ ਕਿੰਨਾ ਦੂਰ ਪੈ ਜਾਂਦਾ ਬੱਬਾ ਜੀ ਦਰਬਾਰ ਆਪਾਂ ਨੂੰ ਕਿੰਨੇ ਮੀਲ ਦੇ ਹੋਏਗਾ ਫਾਸਲੇ ਆ ਟਿੱਪ ਦੇ ਨਾਲ ਹੀ ਖੜਾ ਥੋੜੇ ਤੇ ਸਹੀ ਹਾਂ तकरीबन 2 ਕੁ ਫਰलांग ਹੀ ਹੋਣਾ ਜੀ 2 ਕੁ ਫਰलांग ਸਹੀ ਤੇ ਬੱਬਾ ਜੀ ਕਦੀ ਮਤਲਬ ਹੈ ਕਿ ਜਦੋਂ ਰਮضان شریف ਆਂਦਾ ਸੀ ਉਦੋਂ ਦੀ ਕਦੀ ਕੋਈ ਗੱਲ ਦੱਸੀ ਹੋਏ ਕਿ ਕੋਈ ਮੁਸਲਮਾਨਾਂ ਨਾਲ ਕਰਦੇ ਸੀ ਅੰਦਾਜ਼ ਮੁਸਲਮਾਨਾਂ ਨੂੰ ਰਾਸ਼ਨ ਦਿੰਦੇ ਸਨ ਅੱਛਾ ਮੀਂਹ ਰੋਜ਼ੇ ਰੱਖੋ ਸਾਰਾ ਕੁਝ ਦਿੰਦੇ ਦੁੱਧ ਵੀ ਦੇਣਾ ਸਾਰਾ ਕੁਝ ਦਿੰਦੇ ਸਹੀ ਮਤਲਬ ਫਿਰ ਤੁਹਾਡੇ ਵੱਡੇ ਇੱਥੇ ਜਦੋਂ ਬੱਬੀ ਵਾਪਸ ਆਏ ਫਿਰ ਉਹ ਤੁਹਾਨੂੰ ਹੀ ਮਿਲ ਗਏ ਮਤਲਬ ਕਿ ਕਿੰਨਾ ਕਿੰਨਾ ਨਾਂ ਲੈਂਦੀ ਸੀ ਕਿ ਫਲਾਣਿਆਂ ਨੂੰ ਸਾਡੇ ਵੱਡੇ ਜਾਣਦੇ ਸੀ ਜਿਵੇਂ ਤੁਸੀਂ ਦੱਸਿਆ ਤੁਹਾਡੇ ਵੱਲ ਸਾਹਬ ਦਾ ਉਹ ਇੱਥੇ ਆ ਸੀ ਜੀ ਬਾਬਾ ਰਮਦਾਨ ਟੱਪੂ ਸੀ ਮਰਦ ਸਾਹਿਬ ਉਹ ਸਨ ਅੱਛਾ ਹੋਰ ਬਾਬਾ ਕਾਲੂ ਟਡਵਾ ਸੀ ਅੱਛਾ ਬਸ਼ਕਾਇਆ ਮਾਚੀ ਸੀ ਠੀਕ ਉਹਨਾਂ ਦਾ ਬਦਮਾਸ਼ਾ ਕਰਨਪਾਲ ਦਾ ਅੱਛਾ ਉਹ ਲੋਕਾਂ ਨੂੰ ਯਾਦ ਕਰਦੇ ਸਨ ਲੇਕਿਨ ਉਹ ਲੋਕ ਟਰ ਗਏ ਟਰ ਗਏ ਸੀ ਹਾਂਜੀ ਸਹੀ ਫਿਰ ਅੱਗੇ ਉਹਨਾਂ ਦੇ ਬੱਚਿਆਂ-ਮੁੱੱਚਿਆਂ ਨੂੰ ਮਿਲ ਕੇ ਗਏ ਨਹੀਂ ਨਹੀਂ ਮੈਂ ਨਹੀਂ ਲੱਭਾ ਸੇਕਤ ਜੀ ਦੋ ਵਾਂਡ ਹੋਈ ਉਹ ਤੋਂ ਸਾਰਿਆਂ ਨੇ ਮਿਲ ਕੇ ਗਏ ਸੀ ਕਿ ਚੰਗਾ ਵੀ ਚੱਲੇ ਅਸੀਂ ਹੁਣ ਹਾਂ ਜੀ ਮੈਂ ਤੇ ਉਸ ਦਾਸ਼ ਨਹੀਂ ਨਹੀਂ ਸੁਣਨ ਮੈਂ ਵੇਖੋ ਹਾਂ ਵਾਲਾ ਸਾਹਿਬ ਦਸ ਦਿਨੇ ਕੇ ਸਾਰਿਆਂ ਨੂੰ ਮਿਲ ਕੇ ਮਿਲ ਕੇ ਲਿਕੇ ਗਏ ਦੋ ਵਾਂਡ ਹੋਈ ਹਾਂਜੀ ਠੀਕ ਹੋ ਗਿਆ ਬਾਬਾ ਜੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਸਾਡੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਤੇ ਜ਼ਿਲ੍ਹਾ ਉਕਾੜੇ ਦੇ ਦਰਮਿਆਨ ਚ ਵੱਸਦਾ ਪਿੰਡ ਸੁਖਪੁਰ ਠਾਕਰ ਸਿੰਘ ਵਾਲਾ ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਰੱਬ ਰਾਖਾ